ਪ੍ਰਾਂਤ ਨੂੰ ਬਈ ਉੱਲੀ ਲੱਗ ਗਈ ਆਟੇ ਨੂੰ। ਵਿਚਾਰਿਆਂ ਨੇ ਕਿੰਨੇ ਦਿਨ ਹੋ ਗਏ ਵੀ ਅੱਜ ਰੋਟੀ ਨਹੀਂ ਲਾਈ ਆ ਇਹਦੇ ਚ?
ਭਾਜੀ 8-9 ਦਿਨ ਹੋ ਗਏ ਭਾਜੀ, ਬੰਨ ਦੇ ਗੁਜ਼ਾਰਾ ਕਰਦੇ। ਮੇਰੇ ਛੋਟੇ ਛੋਟੇ ਬੱਚੇ ਆ, ਮੰਜੇ ਮੇਰੇ ਦੋ ਮੰਜੇ ਹੀ ਸਿਰਫ ਨਿਕਲੇ ਆ, ਬਾਕੀ ਵੇਖੀ ਜਾਂਦੇ ਜੀ ਕੀ ਹਾਲਾਤ ਹੋਈ ਜਾਂਦੇ ਆ ਜੀ। ਤੇ ਅਜੇ ਕਹਿੰਦੇ ਤੁਸੀਂ ਤਾਂ ਡੁੱਬੇ ਹੀ ਨਹੀਂ ਜੀ। ਹੋਰ ਇਹ ਤੋਂ ਗਾਂਹ ਅਸੀਂ ਕੀ ਡੁੱਬਾਂਗੇ? ਅਸੀਂ ਫਿਰ ਮਰ ਜਾਈਏ, ਫਿਰ ਹੀ ਡੁੱਬਣਾ ਹੈ ਹੁਣ।
ਨਹੀਂ ਕੋਈ ਸਰਕਾਰ ਵੱਲੋਂ ਕੋਈ ਸਹਾਇਤਾ?
ਕੁਛ ਨਹੀਂ ਭਾਜੀ, ਕੋਈ ਨਹੀਂ ਆਇਆ ਤੇ ਕਿਸੇ ਨੇ ਸਾਡੀ ਮਦਦ ਨਹੀਂ ਕੀਤੀ। ਬਹੁਤ ਬੁਰਾ ਹਾਲ ਹੋ ਗਿਆ ਜੀ।
ਬਾਈ ਦਾ ਵੇਖ ਸਕਦੇ ਹੋ ਜੀ, ਵਿਚਾਰਾ ਰੋ ਰਿਹਾ ਬਾਈ, ਕਿਉਂ ਸਾਰੀ ਉਮਰ 'ਚ ਅਗਲਾ ਘਰ ਹੀ ਬਣਾਉਂਦਾ ਤੇ ਬੱਚੇ ਬਾਈ ਦੇ ਛੋਟੇ ਛੋਟੇ ਆ ਬਈ, ਹਰ ਇੱਕ ਨੂੰ ਆਉਂਦਾ। ਕੋਈ ਗੱਲ ਨਹੀਂ ਬਈ, ਹੌਸਲਾ ਰੱਖ ਯਾਰ, ਕੋਈ ਗੱਲ ਨਹੀਂ।
ਕੋਈ ਨਹੀਂ ਭਾਜੀ, ਤੁਹਾਡੇ ਸਿਰ ਤੇ ਹੀ ਆ, ਤੁਹਾਡੇ ਨਾਲ ਹੀ ਆ ਜਿੱਦਾਂ ਹੁਣ ਹੋਊਗਾ ਜੀ।
ਨਹੀਂ ਨਹੀਂ, ਕੋਈ ਗੱਲ ਨਹੀਂ। ਬਾਕੀ ਬਈ ਕੋਈ ਵੀ ਭਰਾ ਦੀ ਮਦਦ ਕਰ ਸਕਦਾ, ਜਰੂਰ ਬਾਈ ਦੇ ਨਾਲ ਸੰਪਰਕ ਕਰੋ। ਫਿਰੋਜ਼ਪੁਰ ਜ਼ਿਲ੍ਹਾ ਤੇ ਪਿੰਡ ਸੀ ਆਪਣਾ ਬਈ ਹਮਚੱਕ।
ਹਮ ਚੱਕ ਹੈ ਜੀ। ਸ਼ਿੰਦਰ ਸਿੰਘ ਮੇਰਾ ਨਾਮ ਹੈ ਭਾਜੀ।
ਫੋਨ ਨੰਬਰ ਦੁਬਾਰਾ ਫੇਰ ਬੋਲ ਦਿਓ ਬਈ।
7696192072।
ਕੋਈ ਗੱਲ ਨਹੀਂ ਬਈ, ਅਸੀਂ ਵੀਡੀਓ ਜਿਹੜੇ ਦੇਖ ਰਹੇ ਉਹਨਾਂ ਨੂੰ ਵੀ ਕਹਿੰਦੇ ਵੀ ਵੀਡੀਓ ਨੂੰ ਵੱਧ ਤੋਂ ਵੱਧ ਸ਼ੇਅਰ ਕਰ ਦਿਓ।
ਹਾਂਜੀ।
ਬਾਈ ਨਾਲ ਜੋ ਵੀ ਕੋਈ ਸਹਾਇਤਾ ਕਰ ਸਕਦਾ ਜਰੂਰ ਕਰੋ ਬਾਈ ਦੀ ਸਹਾਇਤਾ, ਕਿਉਂ ਬੱਚੇ ਬਾਈ ਦੇ ਛੋਟੇ ਛੋਟੇ, ਇੱਕ 1.5 ਸਾਲ ਦਾ, ਇੱਕ ਬਾਈ।
ਇੱਕ ਹੈਗਾ 4 ਸਾਲ ਦਾ ਜੀ।
ਸੰਗਤ ਜੀ, ਆਪਾਂ ਅੱਜ ਆਏ ਸੀਗੇ ਫਿਰੋਜ਼ਪੁਰ ਏਰੀਏ ਦੇ ਵਿੱਚ ਜਿੱਥੇ ਪਾਣੀ ਆਇਆ। ਆਪਾਂ ਜਮਾਂ ਹੱਦ ਤੇ ਖੜੇ ਆ, ਆ ਸਾਹਮਣੇ ਨਾਲ ਬੰਨ ਆ ਤੇ ਆ ਬਾਈ ਮੈਨੂੰ ਸਪੈਸ਼ਲ ਲੈ ਕੇ ਆਇਆ, ਕਹਿੰਦਾ ਯਾਰ ਮੇਰੇ ਘਰ ਦਾ ਬਹੁਤ ਬੁਰਾ ਹਾਲ ਆ ਤੇ ਮੇਰੇ ਯਾਰ ਜ਼ਰੂਰ ਵੇਖ ਕੇ ਆਓ, ਕੋਈ ਪੱਤਰਕਾਰ ਨਹੀਂ ਆਉਂਦਾਗਾ। ਤੇ ਆਪਾਂ ਵੀ ਪਹਿਲੇ ਬੋਲੀ ਕਿਹਾ, ਮੈਂ ਕਿਹਾ ਚੱਲ ਬਈ। ਬਾਈ ਕੀ ਹਾਲ ਹੈ?
ਸਤਿ ਸ਼੍ਰੀ ਅਕਾਲ ਵੀਰ ਜੀ।
ਸਤਿ ਸ਼੍ਰੀ ਅਕਾਲ ਜੀ। ਬਾਈ ਯਾਰ ਬਹੁਤ ਮਹਿਸੂਸ ਹੋਇਆ ਸਾਨੂੰ, ਬਹੁਤ ਦੁੱਖ ਹੋਇਆ ਯਾਰ।
ਵੀਰ ਜੀ। ਹਾਂਜੀ ਹਾਂਜੀ।
ਬੰਦਾ ਸਾਰੀ ਉਮਰ 'ਚ ਘਰ ਹੀ ਬਣਾਉਂਦਾ ਤੇ ਆਪਣੇ ਘਰ ਦੇ ਵਿੱਚ ਘੱਟੋ ਘੱਟ 4-4 ਫੁੱਟ ਖੜਾ ਨਾ ਪਾਣੀ, 5-5,
ਹਾਂਜੀ ਹਾਂਜੀ। 4 ਫੁੱਟ, 5, 4-5 ਫੁੱਟ ਪਾਣੀ।
ਤੇ ਆਪਣਾ ਸਾਰੇ ਘਰ 'ਚ ਹੀ ਖੜ ਗਿਆ ਬਈ।
ਹਾਂਜੀ ਹਾਂਜੀ, ਕਮਰਿਆਂ ਦੇ ਵਿੱਚ ਤਾਂ ਸਾਰਾ ਵੜਿਆ ਹੀ ਨਹੀਂ ਜਾਂਦਾ, ਬੈੱਡ ਬੁੱਡ ਸਾਰਾ ਕੁਛ ਮਸਾਂ ਕੱਢਿਆ ਸੀ ਬੜੇ ਜ਼ੋਰ ਨਾਲ, ਕੁਛ ਨਹੀਂ ਅੰਦਰ ਰਹਿ ਗਿਆ, ਦਾਣੇ ਦੂਣੇ ਸਾਰੇ।
ਤੇ ਬੈੱਡ ਬੁੱਡ ਅੰਦਰ ਹੀ ਪਏ ਆ ਬਈ?
ਨਹੀਂ, ਬੈੱਡ ਤਾਂ ਚੱਕ ਲਏ, ਦਾਣੇ ਦੂਣੇ ਸਾਰਾ ਕੁਛ ਡੁੱਬ ਗਿਆ ਜੀ।
ਅੱਛਾ, ਠੀਕ ਹੈ।
ਹਾਂਜੀ, ਤੇ ਰਸੋਈ ਸੀ, ਰਸੋਈ ਗਈ ਸੀ, ਉਹ ਵੀ ਡਿੱਗ ਗਈ।
ਤੇ ਪਸ਼ੂ ਬਈ?
ਪਸ਼ੂ ਉਹ ਸਾਹਮਣੇ ਘਰ ਆ, ਉੱਥੇ ਚਾਚੇ ਘਰੇ ਗਏ।
ਠੀਕ ਹੈ, ਬਹੁਤ ਯਾਰ ਬਾਈ।
ਤੇ
ਆਪਣਾ ਨਾਂ ਕੀ ਸੀਗਾ ਬਈ ਤੇ ਪਿੰਡ ਬਈ?
ਮੇਰਾ ਨਾਮ ਸ਼ਿੰਦਰ ਸਿੰਘ ਹੈ ਜੀ, ਪਿੰਡ ਮੇਰਾ ਹਮਚੱਕ ਹੈ ਜੀ।
ਹਮਚੱਕ। ਤੇ ਫੋਨ ਨੰਬਰ ਬਈ?
ਫੋਨ ਨੰਬਰ 7696192072।
ਠੀਕ ਹੈ, ਤੇ ਮਾੜਾ ਜਿਹਾ ਆਪਣਾ ਘਰ ਵਿਖਾਇਓ ਜੀ।
ਹਾਂਜੀ ਹਾਂਜੀ, ਆ ਜਾਓ ਭਾਈ।
ਲਓ ਬਈ ਦਿਖਾਉਣਾ, ਕੋਈ ਡਰ ਤਾਂ ਨਹੀਂ ਬਈ?
ਨਹੀਂ ਨਹੀਂ,
ਕੈਮਰਾਮੈਨ ਹੌਲੀ ਹੌਲੀ ਆਇਓ ਜੀ
ਵਿੱਚ ਬੜਾ ਡੂੰਘਾ, ਮੈਂ ਗਿਆ ਨਾ ਵਿੱਚ ਡੂੰਘਾ ਯਾਰ।
ਘਰ ਦੇ ਵਿੱਚ, ਸਾਨੂੰ ਨਾ ਯਾਰ ਸੱਟ ਦੇ।
ਉਹ ਨਹੀਂ, ਟੈਨਸ਼ਨ ਨਾ ਲਓ।
ਕੰਧ ਕੁੰਧ ਤਾਂ ਨਹੀਂ ਡਿੱਗਣ ਵਾਲੀ?
ਉਹ ਮੈਂ ਸੋਟੀ ਵੇਖ ਲੈਣਾ ਯਾਰ।
ਉਹ ਨਹੀਂ ਭਰਾਵਾ।
ਉਹ ਨਹੀਂ ਗੱਲ ਤੈਨੂੰ ਦੱਸਦਾ ਮੈਂ ਪਿਆ।
ਭਾਜੀ ਆ ਜਾਓ, ਮੇਰਾ ਘਰ ਮੈਨੂੰ ਪਤਾ ਹੈ।
ਵੇਖੋ ਕਿਤੇ ਸਾਡੇ ਨਾਲ ਛਾਲ ਮਰਾ ਦੇ ਜੇ।
ਇੰਨਾ ਪਾਣੀ ਡੂੰਘਾ ਜੀ।
ਨਹੀਂ, ਇੰਨਾ ਤਾਂ ਠੀਕ ਆ ਫਿਰ, ਕਿੰਨਾ ਕੁ 3-3 ਫੁੱਟ ਹੀ ਆ।
ਹਾਂ, 3 ਫੁੱਟ ਪਰਾਂ ਹੋ ਤੂੰ, ਇੱਧਰ ਹੋ ਜਾ।
ਬਲਜੀਤ ਬਚ ਕੇ ਜੇ ਆ ਜਾ ਫਿਰ, ਆਉਣਾ ਤਾਂ ਕੋਈ ਨਹੀਂ।
ਪਰਾਂ ਹੋ ਜਾ, ਪਰਾਂ।
ਠੀਕ ਹੈ,
ਨਹੀਂ, ਸਾਈਡ ਤੇ ਹੋਏ ਉਹਨੇ ਵੀਰ ਨੇ ਵੀ ਲੰਘਣਾ ਹੈ ਨਾ।
ਲੰਘ ਜਾ ਭਰਾਵਾ।
ਕੰਧ ਕੁੰਧ ਤਾਂ ਨਹੀਂ ਡਿੱਗਣ ਵਾਲੀ?
ਨਹੀਂ।
ਆ ਛੋਟੀ ਫੜ ਲੈ,
ਇਹ ਤਾਂ ਯਾਰ ਜ਼ਿਆਦਾ ਡੂੰਘਾ, ਕਈ ਰਟੋਆ ਟਾ ਹੁੰਦਾ।
ਨਹੀਂ, ਟੋਆ ਨਹੀਂ, ਥੜਾ ਹੈ ਆਪਣਾ।
ਆ ਛੋਟੀ ਫੜ ਲੈ, ਛੋਟੀ ਫੜ ਲੈ।
ਉਹ ਕੈਮਰਾਮੈਨ ਤੋਂ ਵੀ ਨਹੀਂ ਆਇਆ ਜਾਣਾ। ਕਿ ਆ ਜਾਏਗਾ
ਉਹ ਇੱਥੇ ਆ ਜਾਊਗਾ ਵੀਰ, ਆ ਜਾਊਗਾ।
ਤੂੰ? ਦੂਜਾ ਬਾਈ ਤੂੰ ਫੜ ਲੈ ਸ਼ੁਰਾ, ਤੂੰ ਫੜ ਲੈ ਫੋਨ ਫਿਰ।
ਚੱਲ ਫਿਰ ਅਸੀਂ ਵੀ
ਬਾਲ ਆਈਏ ਤੇ ਪਾਣੀ।
ਬਾਲਾ ਯਾਰ ਚੱਲ ਯਾਰ।
ਭਲੇ ਵਾਸਤੇ ਹੀ ਖੜੇ ਆ ਫਿਰ ਤੁਹਾਡੇ। ਆ ਯਾਰ ਨਾ ਕੰਧ ਡਿੱਗਣ ਵਾਲੀ ਆ,
ਨਹੀਂ ਡਿੱਗਦੀ ਭਾਜੀ, ਤੁਸੀਂ ਮੈਨੂੰ ਹੱਥ ਪਾਓ ਨਾ। ਆਹ ਵੀ ਚੀਜ਼ ਬਾਹਰ
ਫੋਨ ਇੱਥੇ ਰੱਖ ਦਈਏ।
ਰੱਖ ਦੇ, ਰੱਖ ਦੇ।
ਮੈਂ ਆ ਗਿਆ ਬਲਜੀਤ। ਕੋਈ ਨਹੀਂ ਬਲਜੀਤ, ਬਚਾ ਕੇ ਜੇ ਰੱਖੀ ਪੈਰ ਬਈ, ਆਪਦਾ ਵੀ ਨਾ ਨੁਕਸਾਨ ਹੋ ਜੇ ਆਪਣਾ।
ਡੋਬੀ ਨਾ।
ਤੇ ਕੰਧ ਕੁੰਧ ਤਾਂ ਨਹੀਂ ਬਈ ਡਿੱਗਣ ਵਾਲੀ?
ਨਹੀਂ ਨਹੀਂ, ਆਹ ਡਿੱਗ ਪਈ ਹੈ ਜਿਹੜੀ ਡਿੱਗਣੀ ਸੀ। ਆਜੋ, ਮੈਨੂੰ ਹੱਥ ਪਾ ਲਓ, ਮੇਰੇ ਮੋਢੇ ਤੇ ਹੱਥ ਰੱਖੋ।
ਨਹੀਂ ਨਹੀਂ, ਆਏ ਤਾਂ ਕੋਈ ਨਹੀਂ, ਮੈਂ ਉੱਤਰ ਖੜਦਾ ਯਾਰ। ਇੱਥੇ ਤਾਂ ਟੋਆ
ਨਹੀਂ ਨਹੀਂ, ਟੋਹਾ ਨਹੀਂ ਹੈਗਾ ਕਿੱਧਰ ਵੀ। ਆਜੋ
ਆ ਜਾ ਬਈ। ਇਹ ਬਲਜੀਤ ਹੈਗਾ ਤੇਰੇ ਪੱਟ ਤੱਕ ਆ ਜਾਊਗਾ, ਪੱਟ ਤੱਕ ਆ ਜਾਊਗਾ। ਬਚਾ ਕੇ ਜੇ ਡਿੱਗਿਆ, ਬਚਾ ਕੇ ਜੇ ਕੋਈ ਡਰ ਨਹੀਂ, ਮੈਂ ਇੱਥੇ ਉਤਰਿਆ, ਕੋਈ ਗੱਲ ਨਹੀਂ। ਆਪਾਂ ਅੰਦਰ ਕਮਰਿਆਂ 'ਚ ਨਹੀਂ ਜਾਂਦੇ। ਆ ਮੈਨੂੰ ਫੜਾ ਦੇ ਫੋਨ। ਲਓ ਬਈ, ਵਿਖਾਉਣੇ ਆ ਤੁਹਾਨੂੰ।
ਆਜੋ
ਆ ਲੈ ਬਲਜੀਤ, ਹੌਲੀ ਹੌਲੀ ਤੁਰੀ ਚੰਗਾ ਤੂੰ, ਸਾਨੂੰ ਅੱਗੇ ਅੱਗੇ ਜਾਣ ਦੇ। ਆ ਮੇਰਾ ਹੱਥ ਫੜ ਲਈ ਮਾੜਾ ਜਿਹਾ।
ਆਜੋ
ਬਾਈ ਵੇਖ ਸਕਦੇ ਹੋ ਤੁਸੀਂ, ਵੇਖ ਕੇ ਬਈ ਰੋਣ ਆਉਂਦਾ। ਬਾਈ ਦਾ ਘਰ ਫੁੱਲ ਭਰਿਆ ਪਿਆ ਜਮਾਂ। ਆਹ ਤਾਂ ਯਾਰ ਬਹੁਤ ਪਾਣੀ ਖੜਾ ਪਈ ਯਾਰ,
ਆਜੋ ਗਾਂਹ ਆਪਣੇ ਪੱਕਾ ਥਾਂ ਆ ਜਾਣਾ। ਆ ਵੇਖ ਕੇ ਦੱਸ ਦਿਓ ਵੀ ਮੇਰਾ ਘਰ ਅਜੇ ਨਹੀਂ ਡੁੱਬਿਆ। ਲੋਕ ਕਹੀ ਜਾਂਦੇ ਵੀ ਇਹਦਾ ਘਰ ਨਹੀਂ ਡੁੱਬਿਆ ਜੀ। ਮੈਨੂੰ ਕੁਛ ਨਹੀਂ ਮਿਲਦਾ ਭਾਜੀ, ਨਾ ਖਾਣਾ ਪਹੁੰਚਦਾ ਕੋਈ ਰਾਸ਼ਨ ਵਾਸਤੇ।
ਬਹੁਤ ਯਾਰ ਮਾੜੀ ਗੱਲ ਆ।
ਬਹੁਤ ਦੁਖੀ ਹੋਏ ਪਏ ਭਾਜੀ। ਆਹ ਕਮਰੇ ਮੇਰੇ ਸਾਰੇ ਤੇੜਾਂ ਆਈਆਂ ਪਈਆਂ। ਤੁਹਾਨੂੰ ਮੈਂ ਵਿਖਾਉਣਾ ਡਰਾਮਾ ਮੇਰਾ ਕਿੱਥੇ ਪਿਆ, ਉਹ ਟੇਢਾ ਹੋ ਗਿਆ।
ਇਹ ਬਾਈ ਤੇਰੇ ਆ ਨਾ ਡਿੱਗਣ ਦਾ ਤਾਂ ਨਹੀਂ ਡਰ ਕੋਈ?
ਨਹੀਂ, ਡਿੱਗਣ ਦਾ ਤਾਂ ਹੁਣ ਤੁਹਾਨੂੰ ਵੇਖੀ ਜਾਂਦੇ ਆਪਾਂ ਵੀ ਕੀ ਹਾਲਾਤ ਹੋਏ ਪਏ।
ਹਾਂ ਨਹੀਂ, ਮੈਂ ਕਿਹਾ ਵੀ ਆਪਾਂ ਜਾਣਾ ਵਿੱਚ।
ਸਰਕਾਰ ਕੋਈ ਗੱਲ ਹੀ ਨਹੀਂ ਸੁਣਦੀ ਭਾਜੀ।
ਭਾਈ ਲਾਈਟ ਲੂਟ ਕੱਟੀ ਆ?
ਹਾਂਜੀ ਹਾਂਜੀ।
ਕੋਈ ਗੱਲ ਨਹੀਂ ਬਈ, ਅਸੀਂ ਜਿੰਨਾ ਤੁਹਾਡੀ ਸਹਾਇਤਾ ਕਰ ਸਕੇ ਕਰਾਂਗੇ।
ਆਹ ਵੇਖੋ ਭਾਜੀ, ਮੇਰਾ ਸਾਰਾ ਸਮਾਨ ਭਿੱਜ ਕੇ।
ਤੇ ਬਾਕੀ ਬਾਈ ਕੋਈ ਵੀ ਦਾਨੀ ਸੱਜਣ ਬਾਈ ਨਾਲ ਜ਼ਰੂਰ ਯਾਰ ਕਰੋ ਸੰਪਰਕ। ਬਾਈ ਆਪਣੀ ਝੋਨਾ ਕਿੰਨੇ ਕਿੱਲੇ ਸੀਗਾ?
ਝੋਨਾ ਆਪਣਾ ਭਾਜੀ 3 ਕਿੱਲੇ ਥਾਂ ਸੀ।
3 ਕਿੱਲੇ।
ਹਾਂਜੀ, ਇੱਧਰ ਆ ਕੇ ਦੇਖੋ ਭਾਜੀ, ਮੇਰੇ ਤੋਂ ਮੌਕਾ ਨਹੀਂ ਮਿਲਿਆ, ਸਮਾਨ ਹੀ ਨਹੀਂ ਕੱਢਿਆ ਗਿਆ ਭਾਜੀ।
ਆਹ ਦੇਖ ਸਕਦੇ ਹੋ ਜੀ,
ਡਰਾਮਾਂ ਤੋਂ 2 ਗੱਟੇ ਕੱਢੇ ਗਏ ਦਾਣੇ, ਬਾਕੀ ਸਾਰੇ ਉਵੇਂ ਹੀ ਖਰਾਬ ਹੋ ਗਏ। ਉਹ ਫਰਿੱਜ ਵੇਖੋ ਕਿੱਦਾਂ ਸਿੱਟੀ ਪਈ ਅਲਮਾਰੀ। ਅਜੇ ਕਹਿੰਦੇ ਆ ਭਾਜੀ ਵੀ ਇਹਨਾਂ ਦਾ ਨੁਕਸਾਨ ਨਹੀਂ ਹੋਇਆ ਜੀ।
ਆਹ ਵੇਖ ਸਕਦੇ ਹੋ ਬਈ ਪਾਣੀ ਖੜਾ 5-5 ਫੁੱਟ ਕਮਰਿਆਂ ਦੇ ਵਿੱਚ।
ਹਾਂਜੀ, ਅਜੇ ਭਾਜੀ ਕਹਿੰਦੇ ਨੁਕਸਾਨ ਨਹੀਂ ਹੋਇਆ ਜੀ। ਅਜੇ ਭਾਜੀ ਨਹੀਂ ਭਾਜੀ, ਕੋਈ ਕਿਸੇ ਨੇ
ਤੇ ਬਾਈ ਕੋਈ ਵੀ ਦਾਨੀ ਸੱਜਣ ਨਹੀਂ ਮਿਲਿਆ ਆਇਆ ਆਪਣੇ? ਬਈ ਆਪਣੇ ਜਿਹੜਾ ਜ਼ਿਆਦਾ ਪਾਣੀ ਆਉਣ ਦਾ ਕਾਰਨ ਘਰ ਨੀਵਾਂ ਸੀਗਾ।
ਨਹੀਂ ਭਾਜੀ, ਇੱਕ ਤਾਂ ਘਰ ਤਾਂ ਬਹੁਤ ਉੱਚਾ ਹੈ।
ਨਹੀਂ ਜਿਵੇਂ ਪਿੰਡ 'ਚ ਚੜਿਆ ਨਹੀਂ, ਘੱਟ ਚੜਿਆ।
ਹਾਂਜੀ,
ਦੇਖ ਸਕਦੇ ਹੋ ਬਈ ਉਹ ਬਾਈ ਦਾ ਡਰਮ ਪਿਆ ਵਿਚਾਰੇ ਦਾ। ਡਰਮ ਵਿਹਲਾ ਕਰ ਲਿਆ ਸੀ ਬਈ ਪਹਿਲਾਂ ਹੀ।
ਡਰਾਮੇ 'ਚ ਭਾਜੀ ਚੱਕਦੇ ਚੱਕਦੇ 2 ਗੱਟੇ ਨਿਕਲੇ, ਪਾਣੀ ਆ ਗਿਆ ਜੀ ਯਕਦਮ, ਉਹ ਸਾਰੇ ਭਿੱਜ ਗਏ। ਖਰਾਬ ਤਾਂ ਹੋ ਗਏ ਜਿਹੜੇ ਹੋ ਗਏ, 2 ਗੱਟੇ ਹੀ ਬਚੇ ਜੀ।
ਠੀਕ ਹੈ ਜੀ।
ਹਾਂਜੀ,
ਆਹ ਦੇਖ ਸਕਦੇ ਹੋ ਬਈ ਆਹ ਬਾਈ ਦੀ ਪਰਾਂਤ ਪਈ ਆ।
ਸਮਾਨ ਵੀ ਨਹੀਂ ਚੱਕਿਆ ਗਿਆ ਭਾਜੀ।
ਆਹ ਪਰਾਂਤ ਨੂੰ ਬਈ ਉੱਲੀ ਲੱਗ ਗਈ ਆਟੇ ਨੂੰ।
ਵਿਚਾਰਿਆਂ ਨੇ ਕਿੰਨੇ ਦਿਨ ਹੋ ਗਏ ਵੀ ਅੱਜ ਰੋਟੀ ਨਹੀਂ ਲਾਈ ਆ ਇਹਦੇ 'ਚ?
ਭਾਜੀ? 8-9 ਦਿਨ ਹੋ ਗਏ ਭਾਜੀ, ਬੰਨ ਤੇ ਗੁਜ਼ਾਰਾ ਕਰਦੇ। ਮੇਰੇ ਛੋਟੇ ਛੋਟੇ ਬੱਚੇ ਆ, ਮੰਜੇ ਮੇਰੇ ਦੋ ਮੰਜੇ ਹੀ ਸਿਰਫ ਨਿਕਲੇ ਆ, ਬਾਕੀ ਆ ਵੇਖ ਲਓ ਸਾਰਾ ਸਮਾਨ ਇਦਾਂ ਹੀ ਖਿਲ ਰਿਹਾ ਪਿਆ।
ਇੱਕ ਵਾਰੀ ਫੋਨ ਨੰਬਰ ਫੇਰ ਬੋਲੋ ਜੀ ਆਪਣਾ।
ਭਾਜੀ 76961 92072।
ਠੀਕ ਹੈ ਜੀ। ਆ ਬਾਈ ਨਾ ਬਾਈ ਜਰੂਰ ਜੋ ਵੀ ਕੋਈ ਸਹਾਇਤਾ ਕਰ ਸਕਦਾ ਕਰੋ ਜੇ ਬਾਈ, ਜਮਾਂ ਤੁਹਾਨੂੰ ਲਾਈਵ ਦਿਖਾ ਰਹੇ ਆ।
ਹਾਂਜੀ, ਉਹ ਵੀ ਭਾਜੀ ਦੇਖੋ, ਉਹ ਵੀ ਡਿੱਗਣ ਵਾਲਾ, ਕੰਧਾਂ ਸਾਰੀਆਂ ਦੇ ਤੁਰੀ।
ਉਹ ਕੰਧਾਂ ਵੀ ਡਿੱਗਣ ਵਾਲੀਆਂ। ਇਹ ਤਾਂ ਬਾਈ ਯਾਰ ਮੇਰੇ ਹਿਸਾਬ ਨਾਲ ਪਾਣੀ ਪਤਾ ਨਹੀਂ ਕਿੰਨੇ ਕੁ ਦਿਨ ਨਹੀਂ ਸੁੱਕਣਾਗਾ।
ਆਹ ਵੇਖੋ ਭਾਜੀ, ਤੇੜਾਂ ਇੱਧਰਲੀਆਂ ਸਾਈਡ ਤੋਂ
ਵੇਖੀ ਇੱਧਰ ਆਇਆ ਸ਼ੁਰਾ,
ਕੁਛ ਨਹੀਂ ਹੁੰਦਾ ਇੱਥੇ।
ਕਈ ਵਾਰੀ ਪਤਾ ਨਹੀਂ ਹੁੰਦਾ। ਇੱਧਰ ਦੇਖ ਸਕਦੇ ਹੋ ਜੀ, ਬਾਈ ਦੇ ਪਤਨੀ ਨੇ ਕਿੰਨੇ ਸ਼ੌਂਕ ਨਾਲ ਭਾਂਡੇ ਰੱਖੇ ਆ ਤੇ ਥੱਲੇ ਕਿੰਨਾ ਪਾਣੀ ਖੜਾ।
ਆਹ ਵੇਖੋ ਭਾਜੀ, ਇੱਧਰ ਵੇਖੋ ਜੀ, ਬਹੁਤ ਬੁਰਾ ਹਾਲ ਹੋ ਗਿਆ ਭਾਜੀ। ਅਜੇ ਕਹੀ ਜਾਂਦੇ ਆ ਵੀ ਰਾਸ਼ਨ ਲੈ ਜਾਂਦੇ ਤੂੰ, ਮੇਰੇ ਘਰੇ ਕੋਈ ਚੀਜ਼ ਰਾਸ਼ਨ ਵਾਲੀ ਪਈ ਹੈ ਤਾਂ ਤੁਸੀਂ ਦੱਸ ਦਿਓ। ਤੁਸੀਂ ਵੀ ਦੇਖ ਹੀ ਰਹੇ ਹੋ ਵੀ ਆਪਾਂ ਨੂੰ ਦੱਸ ਦਿਓ ਵੀ ਇਹਨੇ ਕਿੰਨਾ ਕੁ ਰਾਸ਼ਨ ਜੋੜ ਕੇ ਰੱਖਿਆ ਹੋਇਆ।
ਹੂੰ ਹੂੰ
ਸਹੀ ਗੱਲ ਆ।
ਉਹ ਜਵਾਕਾਂ ਦੇ ਬਾਈ ਦੇ ਝੂਲਾ ਪੀਂਘਾ। ਇੱਕ ਜਵਾਕ ਕਿੱਡੇ ਕਿੱਡੇ ਬਈ ਤੁਹਾਡੇ?
ਜਵਾਕ ਬਈ ਇੱਕ 1.5 ਸਾਲ ਦਾ, ਇੱਕ 3.5 4 ਸਾਲਾਂ ਦਾ ਜੀ।
ਠੀਕ ਹੈ।
ਹਾਂਜੀ ਭਾਜੀ।
ਬਹੁਤ ਬਾਈ ਨੁਕਸਾਨ ਹੋਇਆ ਯਾਰ ਜਵਾਕਾਂ ਦਾ ਹੀ ਬਾਈ ਬਹੁਤ ਔਖਾ ਯਾਰ ਇੰਨਾ।
ਹਾਂਜੀ ਹਾਂਜੀ ਭਾਜੀ, ਅੱਜ ਭਾਜੀ, ਹਾਂਜੀ ਭਾਜੀ, 9 ਦਿਨ ਹੋ ਗਏ, 1 ਮਿੰਟ ਨਹੀਂ ਗਏ ਭਾਜੀ, 9 ਦਿਨ ਹੋ ਗਏ ਭਾਜੀ।
ਭਾਈ ਜਵਾਕ ਫਿਰ ਰਿਸ਼ਤੇਦਾਰੀ ਚ ਗਏ ਆ?
ਹਾਂਜੀ, ਉਹ ਰਿਸ਼ਤੇਦਾਰੀ ਵਿੱਚ ਆ ਦੇ।
ਠੀਕ ਹੈ ਬਈ।
ਹਾਂਜੀ ਭਾਜੀ, ਉਹ ਦੇਖੋ ਭਾਜੀ, ਉਹ ਡਰਮ ਡਰਮ ਸਾਰਾ ਕੁਝ ਰੁੜਿਆ ਪਿਆ ਜੀ।
ਆਹ ਦੇਖ ਸਕਦੇ ਹੋ ਜੀ, ਵੇਖ ਕੇ ਬਾਈ ਜੀ ਰੋਣ ਆਉਂਦਾ ਘਰ ਨੂੰ।
ਹਾਂਜੀ ਭਾਜੀ। ਅਜੇ ਭਾਜੀ ਕਹਿੰਦੇ ਤੂੰ ਕਿਹੜਾ ਡੁੱਬਿਆ?
ਬਾਈ ਫਿਰ ਤੁਸੀਂ ਰਹਿੰਦੇ ਕਿੱਥੋਂ ਫਿਰ?
ਭਾਜੀ ਆ ਬੰਨ ਤੇ ਹੀ ਮੰਜੇ ਆ।
ਇੱਧਰ ਸਾਈਡ ਤੇ ਡਾ ਲੈਣਾ।
ਹਾਂਜੀ ਹਾਂਜੀ।
ਇਹ ਮੇਨ ਬੰਨ ਇਹ ਆ ਗਿਆ ਭਾਈ ਤੁਹਾਡਾ?
ਤੁਹਾਨੂੰ
ਤੇ ਮੱਛਰ ਮੁੱਛਰ ਬਈ ਹੈ ਨਹੀਂ ਇੰਨਾ ਕਿ?
ਮੱਛਰ ਤਾਂ ਹੋਊਗਾ ਹੀ ਅਕਸਰ ਵੀ।
ਮੱਛਰ ਦਾ ਹੈਗਾ ਭਾਜੀ, ਬਾਕੀ
ਹੂੰ ਨਹੀਂ
ਕਰਦਾ ਬੰਦ।
ਹੁਣ ਗੁਜ਼ਾਰਾ ਤਾਂ ਕਰਨਾ ਹੀ ਪੈਣਾ ਹੈ।
ਬਣਾਈ ਚੱਲ, ਮੇਰੀ ਬਣਾ।
ਬਣੀ ਆ ਤੇਰੀ ਤਾਂ ਸਭ ਤੋਂ ਜ਼ਿਆਦਾ ਬਣੀ।
ਦੇਖ ਸਕਦੇ ਹੋ ਬਾਈ, ਆ ਬਾਈ ਦੀ ਡਿਸ਼ ਲੱਗੀ ਸੀਗੀ, ਡਿਸ਼ ਤਾਂ ਉਵੇਂ ਲੱਗੀ ਪਈ ਵਿਚਾਰੇ ਦੀ। ਚਲੋ ਕੋਈ ਗੱਲ ਨਹੀਂ ਬਾਈ, ਕੁਦਰਤ ਦੀ ਮਾਰ ਆ, ਵਾਹਿਗੁਰੂ ਕਰੂਗਾ ਭਲੀ। ਚਲੋ ਕੋਈ ਜਾਨੀ ਨੁਕਸਾਨ ਤੋਂ ਬਚਤ ਹੈ। ਬਾਕੀ ਆਪਾਂ ਜੋ ਵੀ ਵੀਡੀਓ ਦੇਖ ਰਹੇ ਆ ਉਹਨਾਂ ਨੂੰ ਵੀ
ਇੱਕ ਰਿਕੁਐਸਟ ਕਰਨੀ ਹੈ ਜੀ, ਮੈਂ ਫਿਰ ਇਹ ਸਾਡਾ ਨਾਮ ਤਾਂ ਨਾ ਨਾ ਬਦਨਾਮ ਕਰਨਾ ਜੇ ਸਾਨੂੰ ਕੁਝ ਦੇ ਨਹੀਂ ਸਕਦੇ।
ਬਾਈ ਦੇ ਵੇਖ ਲਓ ਜੀ, ਹੰਝੂ ਆ ਗਏ ਅੱਖਾਂ 'ਚ।
ਸਾਡੇ ਸਾਡੇ ਪਿੰਡ ਦੇ ਭਾਜੀ ਆ ਵੇਖੀ ਜਾਂਦੇ ਜੀ ਕੀ ਹਾਲਾਤ ਹੋਈ ਜਾਂਦੇ ਆ ਜੀ, ਤੇ ਅਜੇ ਕਹਿੰਦੇ ਤੁਸੀਂ ਤਾਂ ਡੁੱਬੇ ਹੀ ਨਹੀਂ ਜੀ। ਹੋਰ ਇਹ ਤੋਂ ਗਾਂਹ ਅਸੀਂ ਕੀ ਡੁੱਬਾਂਗੇ? ਅਸੀਂ ਫਿਰ ਮਰ ਜਾਈਏ ਫਿਰ ਹੀ ਡੁੱਬਣਾ ਹੈ ਹੁਣ।
ਨਹੀਂ ਕੋਈ ਸਰਕਾਰ ਵੱਲੋਂ ਕੋਈ ਸਹਾਇਤਾ? ਸੋ
ਕੁਛ ਨਹੀਂ ਭਾਜੀ, ਕੋਈ ਨਹੀਂ ਆਇਆ ਤੇ ਕਿਸੇ ਨੇ ਸਾਡੀ ਮਦਦ ਨਹੀਂ ਕੀਤੀ। ਬਹੁਤ ਬੁਰਾ ਹਾਲ ਹੋ ਗਿਆ ਜੀ।
ਬਾਈ ਦਾ ਵੇਖ ਸਕਦੇ ਹੋ ਜੀ, ਵਿਚਾਰਾ ਰੋ ਰਿਹਾ ਬਾਈ, ਕਿਉਂ ਸਾਰੀ ਉਮਰ 'ਚ ਅਗਲਾ ਘਰ ਹੀ ਬਣਾਉਂਦਾ ਤੇ ਬੱਚੇ ਬਾਈ ਦੇ ਛੋਟੇ ਛੋਟੇ ਆ ਬਈ, ਹਰ ਇੱਕ ਨੂੰ ਆਉਂਦਾ। ਕੋਈ ਗੱਲ ਨਹੀਂ ਬਈ, ਹੌਸਲਾ ਰੱਖ ਯਾਰ, ਕੋਈ ਗੱਲ ਨਹੀਂ।
ਕੋਈ ਨਹੀਂ ਭਾਜੀ, ਤੁਹਾਡੇ ਸਿਰ ਤੇ ਹੀ ਆ, ਤੁਹਾਡੇ ਨਾਲ ਹੀ ਆ ਜਿੱਦਾਂ ਹੁਣ ਵੀ ਭਾਜੀ।
ਨਹੀਂ ਨਹੀਂ, ਕੋਈ ਗੱਲ ਨਹੀਂ। ਬਾਕੀ ਬਈ ਕੋਈ ਵੀ ਭਰਾ ਦੀ ਮਦਦ ਕਰ ਸਕਦਾ, ਜਰੂਰ ਬਾਈ ਦੇ ਨਾਲ ਸੰਪਰਕ ਕਰੋ। ਫਿਰੋਜ਼ਪੁਰ ਜ਼ਿਲ੍ਹਾ ਤੇ ਪਿੰਡ ਸੀ ਆਪਣਾ ਬਈ ਹਮਚੱਕ।
ਹਮ ਚੱਕ ਹੈ ਜੀ। ਸ਼ਿੰਦਰ ਸਿੰਘ ਮੇਰਾ ਨਾਮ ਹੈ ਭਾਜੀ।
ਫੋਨ ਨੰਬਰ ਦੁਬਾਰਾ ਫੇਰ ਬੋਲ ਦਿਓ ਬਈ।
7696192072।
ਕੋਈ ਗੱਲ ਨਹੀਂ ਬਈ, ਅਸੀਂ ਵੀਡੀਓ ਜਿਹੜੇ ਦੇਖ ਰਹੇ ਉਹਨਾਂ ਨੂੰ ਵੀ ਕਹਿੰਦੇ ਵੀ ਵੀਡੀਓ ਨੂੰ ਵੱਧ ਤੋਂ ਵੱਧ ਸ਼ੇਅਰ ਕਰ ਦਿਓ।
ਹਾਂਜੀ।
ਬਾਈ ਨਾਲ ਜੋ ਵੀ ਕੋਈ ਸਹਾਇਤਾ ਕਰ ਸਕਦਾ ਜਰੂਰ ਕਰੋ ਬਾਈ ਦੀ ਸਹਾਇਤਾ, ਕਿਉਂ ਬੱਚੇ ਬਾਈ ਦੇ ਛੋਟੇ ਛੋਟੇ, ਇੱਕ 1.5 ਸਾਲ ਦਾ, ਇੱਕ ਬਾਈ
ਇੱਕ ਹੈਗਾ 4 ਸਾਲ ਦਾ ਜੀ।
ਠੀਕ ਹੈ, ਇੱਕ 1.5 ਸਾਲ ਦਾ, ਤੇ ਬੱਚੇ ਬਾਈ ਨੇ ਆਪਦੇ ਰਿਸ਼ਤੇਦਾਰੀ 'ਚ ਘੱਲੇ ਆ। ਬਹੁਤ ਬਾਈ ਯਾਰ ਨੁਕਸਾਨ ਹੋਇਆ ਯਾਰ, ਬਹੁਤ ਸਾਲਾ ਸਾਨੂੰ ਵੀ ਦੁੱਖ ਹੁੰਦਾ ਬਾਈ। ਕੋਈ ਗੱਲ ਨਹੀਂ ਭਰਾ, ਦਿਲ ਰੱਖ, ਕੋਈ ਗੱਲ।
ਠੀਕ ਹੈ ਭਾਜੀ।